ਅ, ਹਾਂਜੀ ਦੋਸਤੋ, ਇਹ ਹੈਗਾ ਅੱਕ, ਤੇ ਅੱਜ ਕੱਲ ਅੱਕ ਨਹੀਂ ਮਿਲਦੇ ਕਿਸੇ ਪਾਸੇ ਵੀ, ਆਪਾਂ ਦੇਖਦੇ ਹਾਂ ਬਨਸਪਤੀ ਖਤਮ ਹੋ ਗਈ ਇਹਦੀ। ਯਾਰ, ਵੱਖੋ ਵੱਖਰੇ ਹਿੱਸਿਆਂ ਦੇ ਨਾਮ ਦੱਸ। ਇਹ ਇਹ ਜਿਵੇਂ ਇਹ ਕੀ ਆ?
ਇਹ ਨਿੱਕੀਆਂ ਨਿੱਕੀਆਂ ਡੋਡੀਆਂ ਜੀ ਇਹਦੀਆਂ।
ਡੋਡੀਆਂ।
ਹਾਂ, ਜਿਹੜੀਆਂ
ਇਹ ਐ ਕਹਿੰਦੇ ਆ ਵੀ ਤਾਪ ਨਹੀਂ ਚੜਦਾ ਕਹਿੰਦੇ ਹਨਾ ਜੇ ਇਹਨੂੰ ਖਾ ਲੇ।
ਇਹਨਾਂ ਨੂੰ ਜਿਹੜੀ ਆਹ ਜਿਹੜੀਆਂ ਉੱਤੇ ਲੱਗੀਆਂ ਆ, ਜਦੋਂ ਇਹ ਪੱਕ ਗਈਆਂ, ਇਹ ਤੀਜਾ ਤਾਪ ਕਿਸੇ ਨੂੰ ਚੜਦਾ ਜੀ, ਤਾਂ ਫੁੱਲ ਗਾਰੰਟੀ ਹੈ ਵੀ ਮੁੜ ਕੇ ਤੀਜਾ ਤਾਪ ਚੜ ਜੇ ਉਹਨੂੰ।
ਹਾਂ ਹਾਂ
ਮ- ਮੈਨੂੰ ਚੜਿਆ ਸੀਗਾ ਪ- ਕੁਛ ਫਿਰ ਚਿਰ।
ਅੱਛਾ।
ਉਹ ਚਿਰ ਮੈਨੂੰ ਚੜਦਾ ਸੀ, ਮੈਨੂੰ ਕਿਸੇ ਬੰਦੇ ਨੇ ਦੱਸਿਆ, ਝਮੀਰ ਦੇ ਬੰਦੇ ਨੇ, ਵੀ ਤੂੰ ਇਹਦੀਆਂ ਡੋਡੀਆਂ ਦਾ ਆਹ ਵੀ।
ਪਰ ਇਹਦੇ ਵਿੱਚ ਕਹਿੰਦੇ ਕੋਈ ਜ਼ਹਿਰ ਜ਼ੂਰ ਨਹੀਂ ਹੁੰਦੀ?
ਨਹੀਂ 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 ਨਹੀਂ, ਕੋਈ ਜ਼ਹਿਰ ਨਹੀਂ ਹੁੰਦੀ, ਮੈਂ ਹੁਣੀ ਖਾ ਕੇ ਦਿਖਾ ਦੇਣਾ ਤੁਹਾਨੂੰ।
ਨਹੀਂ ਨਹੀਂ, ਕਿਹੜੀ ਉੱਪਰਲਾ ਕੱਲਾ ਪੱਤਾ ਜਾਂ?
ਨਾ ਨਾ ਜੀ, ਆਹ ਉਤਰਾ ਉਤਰਾ ਆਹ ਉਤਰੀ ਡੋਡੀ।
ਬਸ ਸਮਝ ਗਿਆ।
ਆਹ ਉਤਰੀ।
ਤੇ ਆ ਜਿਹੜੀ ਕੁਕੜੀ ਆ?
ਹੂੰ। ਕੁਕੜੀ ਜੀ, ਇਹ ਪਹਿਲਾਂ ਤਾਂ ਦੇਖ ਇਹਨਾਂ ਦਾ ਜਦੋਂ ਜਦੋਂ ਇਹ ਪੱਕ ਗਈਆਂ ਜੀ, ਇਹਨਾਂ ਦਾ ਬੂਰ ਉੜ ਕੇ ਦੂਰ ਜਾਊਗਾ ਜੀ।
ਕੁਕੜੀ ਹਾਂ, ਫੰਬੇ ਹੀ ਉੱਡਦੇ ਹੁੰਦੇ।
ਉੜਦਾ ਹੁੰਦਾ ਜੀ, ਉਹ ਬੀ ਉੜਦਾ ਹੁੰਦਾ ਜੀ, ਉੜ ਉੜ ਕੇ ਫਿਰ ਗਾਹਾਂ ਦੀ ਗਾਹਾਂ ਬਹਿ ਕੇ ਉਹ ਇਹ ਹਰਾ ਹੋ ਜਾਂਦਾ ਜੀ।
ਵੈਸੇ ਅੱਜ ਕੱਲ ਅੱਕ ਨਾ ਘਟ ਗਏ ਹਨਾ?
ਹਾਂ।
ਇਹ ਚੀਜ਼ਾਂ ਘਟ ਗਈਆਂ, ਸੰਖਣ ਸੰਖਣ ਮੋਲੀਆਂ।
ਨਹੀਂ ਜੀ, ਇਹ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਸੀ ਜੀ।
ਹਾਂ।
ਇਹਨਾਂ ਦੀ ਕੀ- ਇਹ ਪਸ਼ੂਆਂ ਦੇ ਕੰਮ 'ਚ ਵੀ ਆਉਂਦੀ ਹੈ ਜੀ।
ਅੱਛਾ ਅੱਛਾ।
ਬੜੀ ਬ- ਹਾਂ।
ਅੱਕ ਦਾ ਦੁੱਧ ਵੀ ਆ ਹੁੰਦਾ ਹਨਾ?
ਆਹ ਦੇਖੋ।
ਆ ਕੱਢੀ ਮੜਾ ਦੁੱਧ ਭਲਾ ਦਾ।
ਆਹ ਦੇਖੋ ਜੀ, ਜਿਹੜਾ ਜਿਹੜਾ ਇਹ ਦੁੱਧ ਹੈ ਜੀ ਆਹ।
ਆ, ਇੱਕ ਮਿੰਟ, ਇੱਕ ਮਿੰਟ, ਇੱਕ
ਇਹ ਆ ਦੇਖੋ ਜੀ, ਇਹ ਜਿਹੜਾ ਦੁੱਧ ਹੈ, ਇਹਨੂੰ ਐ ਨਾ ਸਮਝੋ ਵੀ ਅੱਕ ਦਾ ਦੁੱਧ ਹੈ ਇਹ।
ਹਾਂ।
ਵੀ ਤੁਸੀਂ ਇਹ ਨਾ ਸਮਝੋ ਵੀ ਇਹਦਾ ਅੱਕ ਆਪਣੇ ਅੱਕ ਮੱਥੇ ਲੱਗਦਾ ਹੈ। ਇਹ ਦੁੱਧ ਤਾਂ ਕਿਤੇ ਭਾਲਾ ਨਹੀਂ ਸਕਦਾ। ਜਿਹੜਾ ਕੋਈ ਪਸ਼ੂ ਹੈ ਜਾਂ ਕੋਈ ਮਤਲਬ ਪਸ਼ੂ ਬਣਦਾ ਨਹੀਂ, ਉਸ ਚਿਰ ਕਾਫੀ ਟਾਈਮ ਹੋ ਗਿਆ, ਡਾਕਟਰ ਪਾਸ ਨੇ ਵਹਿਮਾਂ ਜੋ ਉਹ ਹੈ, ਜੋ ਹੈ, ਉਹ ਹੈ। ਮੈਂ ਜੀ ਫੁੱਲ ਗਾਰੰਟੀ ਦਿੰਦਾ ਗਾ।
ਮਤਲਬ ਕਿ ਇਹ ਤਾਂ ਯਾਰ ਇਹ ਹੈ ਵੀ ਜਿਹਨੂੰ ਸਮਝ ਆਏ ਬੂਟੇ ਦੀ, ਉਹ ਉਹਦੇ ਉਹਦੇ ਵਾਸਤੇ ਤਾਂ ਇਹ ਅੰਮ੍ਰਿਤ ਆ।
ਬਸ ਇਹ ਬਸ ਬਹੁਤ ਤਕੜੀ ਚੀਜ਼।
ਮਤਲਬ ਕਿ ਅੱਕ ਆਪਾਂ ਐ ਨਹੀਂ ਕਹਿੰਦੇ ਵੀ ਅੱਕ ਲੱਗਿਆ, ਉਹਦਾ ਗੱਲ ਬਣ ਗਈ।
ਇਹ ਤਾਂ ਲੋਕਾਂ ਨੇ ਉਹ ਗੱਲਾਂ ਬਣਾਈਆਂ ਹੋਈਆਂ ਜੀ। ਅੱਕ।